ਪਿਛਲੇ ਦਿਨੀਂ ਪੰਜਾਬ ਦੇ ਵਿੱਚ ਜਿਸ ਬੱਚੇ ਦੀ ਤੁਹਾਡੇ ਨਾਲ ਫੋਟੋ ਸ਼ੇਅਰ ਕਰ ਰਹੇ ਹਾਂ, ਇਸ ਬੱਚੇ ਦੀ ਇੱਕ parwasi ਵੱਲੋਂ ਕੋਹ-ਕੋਹ ਕੇ ਦਰਿੰਦਗੀ ਦੇ ਨਾਲ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਹ ਤੋਂ ਬਾਅਦ ਲੋਕਾਂ ਦੇ ਵਿੱਚ ਰੋਸ ਪੈਦਾ ਹੋਇਆ। ਬਹੁਤ ਸਾਰੀਆਂ ਪੰਚਾਇਤਾਂ ਨੇ ਮਤੇ ਵੀ ਪਾਸ ਕੀਤੇ ਕਿ ਕਿਸੇ ਵੀ parwasi Bihari ਜਾਂ ਯੂਪੀ ਵਾਲੇ ਦੀ, ਪੰਜਾਬ ਤੋਂ ਬਾਹਰੀ ਬੰਦੇ ਦੀ ਨਾ ਵੋਟ ਬਣਨ ਦੇਵਾਂਗੇ ਤੇ ਨਾ ਹੀ ਇੱਥੇ ਕੋਈ ਘਰ ਜਗ੍ਹਾ ਲੈਣ ਦੇਵਾਂਗੇ, ਜੋ ਕਿ ਬਹੁਤ ਹੱਦ ਤੱਕ ਸਹੀ ਵੀ ਹੈ। ਤੇ ਪੰਚਾਇਤਾਂ ਦੇ ਇਹ ਕੁਝ ਆਧਾਰ ਵੀ ਹੁੰਦੇ ਆ ਜਿਹਦੇ ਤਹਿਤ ਉਹ ਫੈਸਲੇ ਲੈ ਸਕਦੇ ਆ। ਇਹ ਇੱਕ ਵੀਡੀਓ ਭਾਈ ਕਨ੍ਹਈਆ ਜੀ ਚੌਂਕ ਥਰਮਲ ਪਲਾਂਟ ਬਠਿੰਡਾ ਦੀ। ਇਹਦੇ ਆਸੇ-ਪਾਸੇ ਤੁਸੀਂ ਬਹੁਤ ਸਾਰੀਆਂ ਰੇਹੜੀਆਂ ਦੇਖੀਆਂ ਹੋਣਗੀਆਂ, ਪਰ ਜਿਹੜਾ ਨੈਸ਼ਨਲ ਹਾਈਵੇ ਨੰਬਰ 7 ਆ, ਜੋ ਇਹ ਪੁਲ ਬਣਿਆ ਹੋਇਆ ਮੁਕਤਸਰ ਮਲੋਟ ਰੋਡ ਦੇ ਉੱਪਰ, ਇਹਦੇ ਥੱਲੇ ਪੱਕੀਆਂ ਝੁੱਗੀਆਂ ਬਣੀਆਂ ਹੋਈਆਂ ਪ੍ਰਵਾਸੀਆਂ ਦੀਆਂ, ਬਹੁਤ ਵੱਡੀ ਮਾਤਰਾ ਦੇ ਵਿੱਚ, ਬਹੁਤ ਵੱਡੀ ਗਿਣਤੀ ਦੇ ਵਿੱਚ। ਆਹ ਦੇਖੋ, ਕੰਧਾਂ ਕੱਢ ਕੇ ਪੱਕੇ ਰੂਪ ਦੇ ਵਿੱਚ ਬਣਾਇਆ ਹੋਇਆ ਜੁਗਾੜ ਆ ਸਾਰਾ। ਜਿਹੜਾ ਪ੍ਰਸ਼ਾਸਨ ਬਠਿੰਡੇ ਦੇ ਵਿੱਚ ਇੱਥੋਂ ਦੇ ਮੂਲ ਨਿਵਾਸੀ ਲੋਕਾਂ ਦੇ ਘਰਾਂ ਦੇ ਬਾਹਰ ਸੜਕ ਦੇ ਉੱਪਰ ਬਣੀਆਂ 2 ਫੁੱਟ ਦੀਆਂ ਥੜੀਆਂ, 1.5 ਫੁੱਟ ਦੇ ਰੈਂਪ ਢਾਉਣ ਪਹੁੰਚ ਜਾਂਦਾ ਬੁਲਡੋਜ਼ਰ ਲੈ ਕੇ, ਉਹ ਪ੍ਰਸ਼ਾਸਨ ਇੱਥੇ ਪੂਰੀ ਘੂਕ ਨੀਂਦ ਸੁੱਤਾ ਹੋਇਆ। ਇਹਨਾਂ ਝੁੱਗੀਆਂ ਦੇ ਵਿੱਚ ਬਿਜਲੀ ਸਪਲਾਈ ਵੀ ਆ ਰਹੀ ਹੈ, ਪਾਣੀ ਦੀ ਸਪਲਾਈ ਵੀ ਆ ਰਹੀ ਹੈ ਤੇ ਇੱਥੇ ਟੈਲੀਵਿਜ਼ਨ ਤੋਂ ਲੈ ਕੇ ਆ ਡਿਸ਼ ਟੀਵੀ ਲੱਗੇ ਹੋਏ ਆ। ਪੂਰਾ ਪ੍ਰਬੰਧ 5 ਸਟਾਰ ਹੋਟਲਾਂ ਵਾਲਾ ਇਹਨਾਂ ਨੇ ਕੀਤਾ ਹੋਇਆ ਅੰਦਰ। ਇਹ ਕਿੱਥੋਂ ਆਏ ਆ, ਕਿੱਥੋਂ ਇਹਨਾਂ ਦਾ ਬੈਕਗਰਾਉਂਡ ਆ, ਹੈ ਕੌਣ ਇਹ ਲੋਕ, ਕਿਹੜੀ ਸਟੇਟ ਦੇ ਆ, ਕੋਈ ਵੈਰੀਫਿਕੇਸ਼ਨ ਨਹੀਂ, ਕੋਈ ਇਹਨਾਂ ਦਾ ਪਤਾ ਨਹੀਂ। ਕਿਸੇ ਵੀ ਤਰ੍ਹਾਂ ਦਾ ਕੋਈ ਵੱਡਾ ਕਾਂਡ ਕਰਕੇ ਇੱਥੋਂ ਨਿਕਲ ਸਕਦੇ ਆ, ਕਿਉਂਕਿ ਯੋਗੀ ਸਰਕਾਰ ਨੇ ਆਪਦੇ ਉੱਥੇ ਬਹੁਤ ਤਕੜੇ ਕਾਨੂੰਨ ਬਣਾਤੇ ਆ। ਜਿੰਨੇ ਉੱਥੋਂ ਕ੍ਰਿਮੀਨਲ ਮਾਈਂਡਡ ਬੰਦੇ ਸੀ, ਸਾਰੇ ਬਾਹਰ ਕੱਢੇ ਹੋਏ ਉਹਨਾਂ ਨੇ। ਉੱਥੋਂ ਕਤਲ ਕਰਕੇ, ਬੰਦਾ ਮਾਰ ਕੇ, ਕੋਈ ਕਿਡਨੈਪਿੰਗ ਕਰਕੇ ਇਹ ਇੱਥੇ ਆਏ ਹੋਏ ਆ। ਕੀ ਪਤਾ ਇਹਨਾਂ ਦਾ ਪਿੱਛੋਂ ਕੀ ਬੈਕਗਰਾਉਂਡ ਆ। ਸੋ ਪੰਜਾਬ ਦਾ ਪ੍ਰਸ਼ਾਸਨ ਜਿੱਥੇ ਇਹ ਬਿਆਨ ਦੇ ਰਿਹਾ ਕਿ ਜੇਕਰ parwasi ਮਜ਼ਦੂਰਾਂ ਨੂੰ ਜਾਂ ਕਿਸੇ ਰੇਹੜੀ ਵਾਲੇ ਨੂੰ ਤੁਸੀਂ ਤੰਗ ਕਰੋਗੇ ਤੇ ਤੁਹਾਡੇ ਤੇ ਕਾਰਵਾਈ ਕੀਤੀ ਜਾਊਗੀ, ਸੋ ਇੱਕ ਨਿਗਾਹ ਉਹਨਾਂ ਨੂੰ ਇੱਧਰ ਵੀ ਮਾਰ ਲੈਣੀ ਚਾਹੀਦੀ ਹੈ ਕਿ 2 ਫੁੱਟ ਜਗ੍ਹਾ ਰੋਕਣ ਦੇ ਨਾਲ ਤਾਂ ਅਸੀਂ ਉੱਥੇ ਬੁਲਡੋਜ਼ਰ ਲੈ ਕੇ ਪਹੁੰਚ ਜਾਂਦੇ ਹਾਂ, ਪਰ ਇੱਥੇ ਸਾਡੀ ਹਜ਼ਾਰਾਂ ਕਰੋੜਾਂ ਰੁਪਇਆਂ ਦੀ ਪ੍ਰਾਪਰਟੀ ਦੱਬੀ ਹੋਈ ਹੈ। ਦੂਸਰੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦਾ ਮੈਂ। ਇਹ ਤਾਰਾਂ ਜਿੰਨੀਆਂ ਵੀ ਜਾ ਰਹੀਆਂ, ਸਾਰੀਆਂ ਝੁੱਗੀਆਂ ਦੇ ਵਿੱਚ ਜਾ ਰਹੀਆਂ, ਬਿਜਲੀ ਦੀ ਸਪਲਾਈ ਜਾ ਰਹੀ ਹੈ, ਝੀਲਾਂ ਦੇ ਨਾਲ ਇਹ ਸਾਰਾ ਜੁਗਾੜ ਬਣਿਆ ਹੋਇਆ। ਆਹ ਦੇਖੋ, ਸਾਹਮਣੇ ਕੁੰਡੀ ਲੱਗੀ ਹੈ, ਇੱਥੇ ਕੋਈ ਮੀਟਰ ਨਹੀਂ ਹੈ, ਕੋਈ ਕੁਛ ਨਹੀਂ ਹੈ। ਨਲਕੇ ਲਾਏ ਆ, ਬੋਰ ਕੀਤੇ ਆ, ਪਾਣੀ ਦਾ ਫੁੱਲ ਪ੍ਰਬੰਧ ਹੈ ਇੱਥੇ। ਇੰਨੀਆਂ ਸਹੂਲਤਾਂ ਆਪਾਂ ਨੂੰ ਆਮ ਨਹੀਂ ਹੁੰਦੀਆਂ। ਉਸ ਤੋਂ ਬਾਅਦ ਥਰਮਲ ਦੇ ਅਗਲੇ ਪਾਸੇ ਤੁਸੀਂ ਆ ਜਾਓਗੇ ਪੁਲ ਉਤਰਦਿਆਂ ਸਾਰ, ਇਹ ਸਾਰੀਆਂ ਰੇਹੜੀਆਂ ਵੀ ਪ੍ਰਵਾਸੀਆਂ ਦੀਆਂ, ਇਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ। ਅਸੀਂ ਪੰਜਾਬ ਦੇ ਲੋਕ ਇਹ ਗੱਲ ਚਾਹੁੰਦੇ ਆ ਕਿ ਘੱਟੋ ਘੱਟ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ ਕਿ ਪਿੱਛੋਂ ਕੀ ਇਹਨਾਂ ਦਾ ਚਰਿੱਤਰ ਸੀ, ਕਿਹੋ ਜਿਹੇ ਕੰਮ ਕਰਕੇ ਉੱਥੋਂ ਆਏ ਆ ਤੇ ਇਹਨਾਂ ਦਾ ਗਾਹਾਂ ਕੀ ਭਵਿੱਖ ਦੇ ਵਿੱਚ ਕੀ ਇਹਨਾਂ ਦਾ ਸੰਭਾਵਨਾ ਬਣ ਸਕਦੀ ਹੈ ਕਿ ਕੋਈ ਕਤਲ ਨਾ ਕਰਨ, ਕੋਈ ਕਿਡਨੈਪਿੰਗ ਨਾ ਕਰਨ ਜਾਂ ਕੋਈ ਗਲਤ ਕੰਮ ਨਾ ਕਰਨ।
ਇਸ ਤੋਂ ਬਾਅਦ ਜਿਹੜਾ ਮੁਕਤਸਰ ਵਾਲਾ ਪੁਲ ਬਣਿਆ ਹੋਇਆ ਇਸੇ ਹਾਈਵੇ ਦੇ ਉੱਪਰ, ਆਹ ਵਾਲਾ ਪੁਲ, ਇਹਦੇ ਥੱਲੇ ਵੀ ਇੱਥੇ ਆ ਕੇ ਜਿੱਥੇ ਆਹ ਹਵੇਲੀ ਬਣੀ ਆ, ਨਵਾਬੇ ਹਵੇਲੀ ਕੁਛ ਕਰਕੇ ਇਹਦਾ ਨਾਮ ਹੈ, ਤੇ ਇਹਦੇ ਉੱਪਰ ਆਹ ਮਲੋਟ ਨੂੰ ਜਾਂਦੀ ਸੜਕ ਆ ਤੇ ਗਾਹਾਂ ਮੁਕਤਸਰ ਵਾਲੇ ਪੁਲ ਦੇ ਥੱਲੇ ਆਹ ਵੀ ਇੱਥੇ ਆ ਕੇ ਗੁੱਜਰਾਂ ਨੇ ਬਾਹਰੋਂ ਝੁੱਗੀਆਂ ਬਣਾਈਆਂ ਹੋਈਆਂ, ਇੱਥੇ ਰਹਿ ਰਹੇ ਆ। ਹਾਲਾਂਕਿ ਪੰਜਾਬ ਦੇ ਵਿੱਚ ਗੁੱਜਰਾਂ ਦਾ ਬਹੁਤ ਬੁਰਾ ਹਾਲ ਆ, ਬਹੁਤ ਸਾਰੇ ਬੰਦੇ ਇਹਨਾਂ ਨੇ ਨਜਾਇਜ਼ ਕਿਡਨੈਪ ਕਰਕੇ ਰੱਖੇ ਹੋਏ ਆ। ਪੰਜਾਬ ਦੇ ਪ੍ਰਸ਼ਾਸਨ ਨੂੰ ਇਸ ਵੱਲ ਦੇਖਣ ਦੀ ਜ਼ਰੂਰਤ ਆ।